ਕਢਾਇਆ ਸੀ।
ਅੱਛਾ ਜੀ।
ਸਾਡੇ ਸਾਹਿਬ ਤੋਂ ਕਢਾਇਆ।
ਠੀਕ ਹੈ, ਮਨਵੀਰ ਸਿੰਘ।
ਹਾਂਜੀ।
ਬਹੁਤ ਸੋਹਣਾ ਨਾਂ ਰੱਖਿਆ ਜੀ। ਇਹਦੇ ਪਿਓ ਦਾ ਕੀ ਨਾਮ ਆ? ਵੇਖੋ, ਮੈਨੂੰ ਉਹਦਾ ਨਾਮ ਨਹੀਂ ਪਤਾ ਹੈ।
ਸੁਖਜੀਤ ਸਿੰਘ।
ਸੁਖਜੀਤ ਸਿੰਘ, ਹਾਂਜੀ। ਸ਼ਮੀ, ਮੈਨੂੰ ਤਾਂ ਸ਼ਮੀ ਦਾ ਪਤਾ। ਸੁਖਜੀਤ ਸਿੰਘ ਸ਼ਮ- ਸੁਖਜੀਤ ਸਿੰਘ ਸ਼ਮੀ ਦਾ ਪੁੱਤਰ ਮਨਵੀਰ ਸਿੰਘ ਸ਼ਮੀ।
ਸਾਰੇ ਨਹੀਂ ਵੱਡਾ ਨਾਂ
ਸਤਿ ਸ੍ਰੀ ਅਕਾਲ। ਉਹ ਤੇਰੀ, ਉਹ ਸਿੰਘ ਸੱਜ ਗਿਆ, ਉਹ ਤੇਰੀ ਭਲੀ।
ਮੈਂ
ਬਹਿ ਜਾ, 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 ਬਹਿ ਜਾ। ਆਹੀ ਉਹ ਨਹੀਂ, ਅਸੀਂ ਜੂਸ ਪੀ ਕੇ ਆਏ ਆ।
ਪਾਣੀ ਪਈ।
ਆ ਬੱਲੇ, ਮਜ਼ਾ ਆ ਗਿਆ ਯਾਰ। ਮੈਂ ਤਾਂ ਭੁੱਲ ਗਿਆ ਸੀਗਾ। ਮੈਂ ਆਖਿਆ ਕਲੀਨ ਸ਼ੇਵ ਹੈਗਾ ਇਹ, ਸਿੰਘ ਸੱਜ ਗਿਆ। ਨਹੀਂ, ਮੇਰੇ ਦਿਮਾਗ 'ਚ ਭੁੱਲ ਗਿਆ ਸੀ ਮੈਂ। ਉਹ ਬੱਲੇ, ਪੂਰਾ ਪਿੰਡਰਾਂ ਵਾਲਾ ਲੱਗਣ ਡਿਆ। ਵੇਖਿਆ ਫਿਰ ਬਾਣਾ ਬੱਲਿਆ ਤੇ ਬਾਪੂ ਬਾਪੂ ਨੇ ਬਰਕਤ ਪਾਤੀ ਕਿ ਨਹੀਂ?
ਹਾਂਜੀ।
ਇਹ ਬਰਕਤਾਂ ਨੇ ਮੇਰੇ ਪਾਤਸ਼ਾਹ ਦੀਆਂ। ਧੰਨ ਗੁਰੂ ਨਾਨਕ। ਅਸੀਂ ਨਾ ਹੁਣੇ ਜੂ- ਇੱਕ ਮਿੰਟ ਬਹਿ ਜਾ, ਕੁਛ ਨਹੀਂ ਪੀਣਾ ਅਸੀਂ ਨਾ।
ਸਾਦਾ ਪਾਣੀ।
ਅਸੀਂ ਹੁਣੇ, ਹਾਂ, ਸਾਦਾ ਪਾਣੀ ਅਸੀਂ ਪੀ ਕੇ ਆਏ ਆ।
ਸਾਦਾ- ਸਾਦਾ ਪਾਣੀ ਪੀਣਾ।
ਸਾਦਾ ਪਾਣੀ ਜ਼ਰੂਰ ਪਿਲਾ ਦਿਓ।
ਸੋ ਕੁਛ
ਸਿੰਪਲ, ਹਾਂ, ਕਿਉਂਕਿ ਅਸੀਂ ਰੋ ਰੋ ਪੀ ਕੇ ਆਏ ਹਾਂ, ਅੱਗੇ ਇਹ ਆਨੰਦ ਹੋਇਆ ਪਿਆ।
ਰੋ ਰੋ ਪੀ ਕੇ ਆਏ।
ਇਹਨੇ ਉਹ ਫਰਿੱਜ ਚ ਲਾਈ ਸੀ ਐਪੀ ਲਿਆ ਕੇ ਵੀ ਆਂਦਾ ਮੈਂ ਚੀਜ਼ਾਂ ਹੀ।